ਉਹ ਉਹ ਹੋਵੇ ਜਿਹੜੀ ਸਾਡੇ ਸਰੀਰ ਨੂੰ ਤੰਦਰੁਸਤ ਰੱਖੇ, ਸਾਦੀ ਹੋਵੇ। ਇਹ ਸਮਝ ਗਏ ਬਾਬਾ ਹੋਰ ਖਾਣਾ ਖੁਸ਼ੀ ਖੁਆਰ, ਜਿਤ ਖਾਧੇ ਤਨ ਪੀੜੀਐ ਮਨ ਮੈਂ ਚੱਲੈ ਵਿਕਾਰ। ਇਹ ਜ਼ੁਬਾਨ ਦਾ ਰਸ ਹੈ। ਬਾਬਾ ਕਬੀਰ ਸਾਹਿਬ ਨੇ ਇਸ ਸ਼ਬਦ ਵਿੱਚ ਵੀ ਜ਼ਿਕਰ ਕੀਤਾ। ਵਸਤ ਅਨੂਪ ਬੀਚ ਪਾਈ, ਇਹਦੇ ਵਿੱਚ ਅਨੂਪ ਵਸਤੂ ਮਾਲਕ ਨੇ ਪਾਈ ਹੈ। ਉਹ ਇਹ ਹੈ ਵੀ ਇਹ ਜਿੰਨਾ ਚੜ੍ਹਦੀ ਕਲਾ 'ਚ ਰਹੇਗਾ, ਜਿੰਨੀ ਚੰਗੀ ਖੁਰਾਕ ਖਾਏਗਾ, ਓਨਾ ਹੀ ਇਹ ਖਿੜਿਆ ਹੋਇਆ, ਓਨਾ ਹੀ ਇਹ ਆਨੰਦ ਵਿੱਚ, ਓਨਾ ਹੀ ਇਹ ਮਾਲਕ ਦੇ ਧਿਆਨ ਵਿੱਚ ਰਹੇਗਾ। ਕਿਉਂਕਿ ਸੰਬੰਧ ਹੈ। ਗੁਰੂ ਰਾਮਦਾਸ ਸਾਹਿਬ ਜੀ ਨੇ ਕਿਰਪਾ ਕੀਤੀ ਵੀ ਇਹ ਜਿਹੜਾ ਤਨ ਹੈ ਇਹ ਤੇਜਣ ਹੈ, ਘੋੜੀ ਹੈ, ਸਵਾਰੀ ਹੈ। ਇਹਦੇ ਤੋਂ ਬਿਨਾਂ ਆਪਾਂ ਸਵਾਰ ਹੋ ਕੇ ਇੱਕ ਥਾਂ ਤੋਂ ਦੂਜੀ ਥਾਂ ਤੇ ਨਹੀਂ ਜਾ ਸਕਦੇ। ਦੇਹ ਤੇਜਣ ਜੀ RAM ਉਪਾਈਆ RAM। ਹਜ਼ੂਰ ਦੀ ਬਾਣੀ ਪੜ੍ਹਦੇ ਹੋ, ਮਹਾਰਾਜ ਨੇ ਆਖਿਆ ਦੇਹ ਤੇਜਣ ਹੈ, ਸਵਾਰੀ ਹੈ, ਜਿਹਦੇ ਤੇ ਚੜ੍ਹ ਕੇ ਆਪਾਂ ਸਵਾਰੀ ਕਰਨੀ ਹੈ। ਹੁਣ ਇਹਦੇ ਅੰਦਰ ਅਨੂਪ ਵਸਤੂ ਪਾਈ। ਕੁੰਜੀ ਕੁਲਫ ਪ੍ਰਾਣ ਘਰ ਰਾਖੇ, ਕਰਤੇ ਬਾਰ ਨਾ ਲਾਈ। ਫਿਰ ਆਖਿਆ ਇਸ ਕੋਠੜੀ ਨੂੰ ਜਿੰਦਰਾ ਮਾਰਿਆ, ਕਾਹਦਾ? ਪ੍ਰਾਣਾਂ ਦਾ। ਸਵਾਸ ਨਾ ਆਉਣ, ਕੋਠੜੀ ਢਹਿ ਢੇਰੀ ਹੈ। ਉਸ ਮਾਲਕ ਨੇ ਇੰਨੀ ਸੋਹਣੀ ਕੋਠੜੀ ਬਣਾਈ ਤੇ ਇਸ ਕੋਠੜੀ ਨੂੰ ਉਸ ਮਾਲਕ ਨੇ ਪ੍ਰਾਣਾਂ ਦਾ ਜਿੰਦਰਾ ਮਾਰਿਆ। ਹੁਣ ਕਹਿੰਦੇ ਪੰਚ ਪਹਰੂਆ ਦਰ ਮਹਿ ਰਹਤੇ, ਤਿਨ ਕਾ ਨਹੀਂ ਪਤਿਆਰਾ। ਕਹਿੰਦੇ ਪੰਜ ਪਹਿਰੇਦਾਰ ਇਸ ਕੋਠੜੀ ਦੇ ਦਰਵਾਜ਼ੇ ਤੇ ਖਿਲਾਰਤੇ ਤੇ ਪੰਜੇ ਪਹਿਰੇਦਾਰ ਪੰਜ ਗਿਆਨ ਇੰਦਰੇ, ਪਰ ਇਹਨਾਂ ਦਾ ਪਤਿਆਰਾ ਕੋਈ ਨਹੀਂ। ਇਹਨਾਂ ਨੇ ਹੀ ਰੋਕਣਾ ਵਾ ਜਦੋਂ ਕੋਈ ਬਾਹਰੋਂ ਨੈਗੇਟਿਵ ਵਾਈਬਸ ਸਰੀਰ ਅੰਦਰ ਜਾਣੀ ਆ। ਇਹੋ ਪਹਿਰੇਦਾਰ ਆ, ਇਹਨਾਂ ਨੇ ਰੋਕਣਾ ਵਾ। ਤੇ ਜੇ ਇਹ ਸੁਚੇਤ ਨਾ ਹੋਏ, ਇਹਨਾਂ ਨੇ ਰਸ ਵਾਲੇ ਪਾਸੇ ਪ੍ਰੇਰਿਤ ਕਰਨਾ। ਸੌਖਾ ਸਮਝਾਇਆ। ਅੱਖਾਂ ਨੇ ਪਰਾਏ ਵੇਖਣ ਵੱਲ ਲੈ ਕੇ ਜਾਣਾ, ਜ਼ੁਬਾਨ ਨੇ ਕਿਸੇ ਦੂਜੇ ਬਾਰੇ ਨਫ਼ਰਤ ਈਰਖਾ ਬਾਰੇ ਬੋਲਣਾ, ਕੰਨਾਂ ਨੇ ਚੁਗਲੀ ਨਿੰਦਿਆ ਸੁਣਨੀ। ਇਹਨਾਂ ਨੇ ਹੀ ਰੋਕਣਾ। ਤੇ ਉਹ ਸਾਰੀ ਖੇਡ ਕਿੱਥੇ ਹੈ? ਅਬ ਮਨ ਜਾਗਤ ਰਹੋ ਰੇ ਭਾਈ। ਮਨ ਸੁਚੇਤ ਹੋਇਆ, ਤੇ ਜਾਗਦਾ ਹੋਇਆ ਫਿਰ ਉਹਨੇ ਆਖਣਾ, ਉਹ ਵੇਖ ਜਿਹੜਾ ਤੈਨੂੰ ਗੁਰੂ ਸਾਹਿਬ ਨੇ ਆਖਿਆ ਵੀ ਵੇਖਣਾ ਚਾਹੀਦਾ ਹੈ, ਉਹ ਸੁਣ ਜਿਹੜਾ ਗੁਰੂ ਚਾਹੁੰਦਾ ਹੈ। ਜੇ ਮਨ ਸੁਚੇਤ ਨਾ ਹੋਇਆ ਫਿਰ ਇਹਨੇ ਆਖਣਾ ਵੀ ਆਪਣੇ ਬਾਰੇ ਤੈਨੂੰ ਪਤਾ ਹੋਵੇ ਭਾਵੇਂ ਨਾ ਹੋਵੇ, ਪਰ ਦੂਜੇ ਦੇ ਔਗਣ ਪਤਾ ਹੋਣੇ ਚਾਹੀਦੇ ਆ। ਉਹ ਚਾਰ ਬੰਦੇ ਬੈਠੇ ਹੋਣ, ਉਹਦੀ ਤਾਰੀਫ ਕਰਨ, ਤੂੰ ਕਵੇਂ ਵੀ ਇਹਦੇ ਵਿੱਚ ਤੇ ਆਹ ਘਾਟਾਂ ਨੇ, ਆਹ ਊਣਤਾਈਆਂ। ਇਹਦਾ ਭਾਵ ਇਹ ਪੰਜ ਪਹਿਰੇਦਾਰ ਕਬੀਰ ਸਾਹਿਬ ਆਖਦੇ ਦੋਵੇਂ ਪਾਸੇ ਜਾਂਦੇ ਆ, ਰੋਕਦੇ ਵੀ ਆ ਤੇ ਇਹ ਬੁਰਾਈਆਂ ਨੂੰ ਅੰਦਰ ਆਉਣ ਦੀ ਸ਼ਹਿ ਵੀ ਦਿੰਦੇ ਆ। ਚੇਤ ਸੁਚੇਤ ਚਿਤ ਹੋਏ ਰਹੋ, ਆਖਿਆ ਸੁਚੇਤ ਹੋ ਕੇ ਰਹੋ, ਚਿੱਤ ਕਰਕੇ। ਜਿਸ ਦਿਨ ਚਿੱਤ ਕਰਕੇ ਸੁਚੇਤ ਹੋਏ ਤੇ ਆਖਿਆ ਵੀ ਕਿਵੇਂ ਹੋਵਾਂਗੇ। ਤੋ ਲੈ ਪ੍ਰਗਾਸ਼ ਉਜਾਰਾ, ਉਜਲਾ ਪ੍ਰਗਾਸ਼ ਚਾਨਣ, ਗੁਰੂ ਦੀਪਕ ਗੁਰੂ ਗਿਆਨ, ਸਤਿਗੁਰ ਦੇ ਗਿਆਨ ਦੀ ਸੋਝੀ ਲੈ, ਕਿਉਂਕਿ ਇਹ ਸੋਝੀ, ਇਹ ਗਿਆਨ ਹੀ ਇਸ ਚਿੱਤ ਨੂੰ ਸੁਚੇਤ ਕਰੇਗਾ। ਇੱਥੋਂ ਹੀ ਸੁਚੇਤ ਹੋਣਾ। ਨੌ ਘਰ ਦੇਖ ਜੋ ਕਾਮਣ ਭੂਲੀ। ਕਾਮਣ ਕਹਿੰਦੇ ਆ ਇਸਤਰੀ ਨੂੰ। ਇੱਕ ਸ਼ਬਦ ਕਾਮਣ ਜਿਹੜਾ ਉਹ ਟੂਣੇ ਵਾਸਤੇ ਵੀ ਬਾਣੀ ਵਿੱਚ ਵਰਤਿਆ, ਜਿਹੜਾ ਇਸਤਰੀ ਲਿੰਗ ਨੰਨੇ ਨੂੰ ਸਿਹਾਰੀ ਨਾਲ ਜੀਵ ਰੂਪ ਇਸਤਰੀ ਸੰਸਾਰ ਦੇ ਜੀਵਾਂ ਵਾਸਤੇ ਵਰਤਿਆ। ਆਖਿਆ ਨੇ ਜਦੋਂ ਨੌ ਘਰ ਵੇਖੇ ਨਾ, ਇਹ ਭੁੱਲ ਗਈ। ਇਹਨਾਂ ਦੇ ਰਸਾਂ ਵਿੱਚ ਇਹਨੇ ਆਪਣਾ ਜੀਵਨ ਜਿਹੜਾ ਸੀ ਉਹ ਖੁਆਰ ਕਰ ਲਿਆ। ਬਾਬਾ ਫਰੀਦ ਸਾਹਿਬ ਜੀ ਨੂੰ ਪੜ੍ਹੀਏ, ਫਰੀਦਾ ਇਹ ਤਨ ਭੌਂਕਣਾ ਨਿਤ ਨਿਤ ਦੁਖੀਏ ਕੌਣ ਹੁੰਦਾ ਨਾ। ਆਖਿਆ ਵੀ ਤਨ।